ਇੱਕ ਰਸਮ ਬਣ ਗਈ ਹੈ ਵੀ ਜੇ ਅਸੀਂ ਪਟਾਕੇ ਨਾ ਚਲਾਏ ਤਾਂ ਸ਼ਾਇਦ ਸਾਡਾ ਵਿਆਹ ਨਹੀਂ ਸਿਰੇ ਚੜ੍ਹਨਾ।
ਜੀ।
ਜਦੋਂ ਪ੍ਰਕਾਸ਼ ਦਿਹਾੜਾ ਸੀ, ਅਸੀਂ ਉਦਣ ਸੋਚਿਆ ਸੀ ਵੀ ਇਸ ਚੀਜ਼ ਤੇ ਮੁੱਦਾ ਚੱਕਿਆ ਜਾਵੇ।
ਚੰਗੀ ਗੱਲ ਹੈ।
ਪਰ ਉਸ ਦਿਨ ਅਸੀਂ ਇਉਂ ਚੁੱਪ ਕਰ ਗਏ ਵੀ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਯਾਰ ਇਹਨਾਂ ਨੇ ਆਪ ਦੇ ਕਿਉਂ ਆਪ ਦੇ ਤੇ ਦੂਸਰੇ ਨਾ ਜਿਹੜੇ ਇਹ ਜਾਤੀਵਾਦ ਨੂੰ ਵੰਡਦੇ ਨੇ, ਉਹਨਾਂ ਦੇ ਧਿਆਨ 'ਚ ਇਹ ਗੱਲਾਂ ਆ ਜਾਂਦੀਆਂ ਕਿ ਅਸੀਂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਹਾਂ, ਚਾਹੇ ਉਹ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਚਾਹੇ ਗੁਰੂ ਨਾਨਕ ਦੇਵ ਜੀ ਦਾ, ਚਾਹੇ ਗੁਰੂ ਗੋਬਿੰਦ ਸਿੰਘ ਜੀ ਦਾ, ਚਾਹੇ ਕੋਈ ਵੀ ਨਗਰ ਕੀਰਤਨ ਆ, ਉਹਦੇ ਵਿੱਚ ਜਿਹੜੇ ਪਟਾਕੇ ਚਲਾਉਣੇ ਆ ਉਹ ਬਹੁਤ ਹੀ ਨੁਕਸਾਨਦਾਇਕ ਆ। ਜਿਹੜੇ ਵਿਚਾਰੇ ਜਾਨਵਰ ਨੇ, ਜਿੰਨੇ ਪੰਛੀ ਨੇ ਆਲ੍ਹਣਿਆਂ 'ਚ ਬੈਠੇ ਨੇ ਆਪਦੇ ਬੱਚਿਆਂ ਦੇ ਨਾਲ, ਉਹ ਉੱਡ ਜਾਂਦੇ ਨੇ ਰਾਤ ਨੂੰ, ਉਹਨਾਂ ਦੇ ਪੰਛੀ ਵਿਚਾਰੇ ਬੱਚੇ ਵੀ ਬਰਬਾਦ ਹੋ ਜਾਂਦੇ।
ਆ ਪਟਾਕਿਆਂ ਦੇ ਦੁਆਲੇ ਅਸੀਂ ਹੋਏ ਨੇ, ਇੱਕ ਪੈਸੇ ਦੀ ਬਰਬਾਦੀ, ਵਾਤਾਵਰਨ ਦੀ ਬਰਬਾਦੀ, ਆਬੋ ਹਵਾ ਪਲੀਤ ਕਰਤੀ, ਪੰਛੀ ਜਿਹੜੇ ਆ ਉਹ ਰਾਤ ਬਰਾਤੇ ਚਲਾਉਂਦੇ ਆ, ਆਲ੍ਹਣਿਆਂ ਦੇ ਵਿੱਚ ਉੱਡ ਪੁੱਡ ਜਾਂਦੇ।
ਕੁੱਤਿਆਂ ਦਾ ਹਾਲ ਕੋਈ ਨਹੀਂ ਜੀ, ਪੰਛੀ ਉੱਡ ਜਾਂਦੇ ਆ, ਕੁੱਤਿਆਂ ਦਾ ਹਾਲ ਕੋਈ ਨਹੀਂ। ਮੇਰਾ ਘਰ ਪਿੰਡ ਤੋਂ ਬਾਹਰ ਆ, ਜਦੋਂ ਪਟਾਕੇ ਚੱਲਦੇ ਨੇ ਇੱਥੇ ਕੁੱਤਿਆਂ ਦਾ, ਸਾਡਿਆਂ ਦਾ ਜਿਹੜੇ ਘਰੇ ਰੱਖੇ ਹੋਏ ਨੇ ਇਹਨਾਂ ਦਾ ਕੋਈ ਹਾਲ ਨਹੀਂ, ਇਹਨਾਂ ਨਾਲੇ ਹਾਲਾਂਕਿ ਇਹਨਾਂ ਨੇ ਅੰਦਰ ਵੜ ਜਾਣਾ ਹੁੰਦਾ ਜਿਹੜੇ ਬਾਹਰ ਵਿਚਾਰੇ ਤੁਰੇ ਫਿਰਦੇ ਉਹਨਾਂ ਦਾ ਕੀ ਹਾਲ ਆ?
ਜੀ।
ਆਪਾਂ ਨੇ ਗੁਰਪੁਰਬ ਤੇ ਪਟਾਕੇ ਨਹੀਂ ਚਲਾਉਣੇ, ਹੁਣ ਤੋਂ ਮੈਂ ਲੱਗਿਆ ਹੋਇਆ ਜੀ।
ਬਹੁਤ ਚੰਗੀ।
ਔਰ ਉਹਨਾਂ ਨੂੰ ਵਿਆਹਾਂ ਦੇ ਵਿੱਚ ਵੀ ਤਕਰੀਬਨ ਤਕਰੀਬਨ ਮੇਰਾ ਹੈਗਾ ਟੀਚਾ ਵੀ ਮੈਂ ਖਤਮ ਕਰ ਦੂੰਗਾ। ਸੋਚਣਾ ਚਾਹੀਦਾ ਹਰੇਕ ਬੰਦੇ, ਜਿਹੜਾ ਇਨਸਾਨੀਅਤ ਤੌਰ ਤੇ ਹਰੇਕ ਚੀਜ਼ ਬਾਰੇ ਸੋਚੋ ਆਪਾਂ, ਇਹ ਨਹੀਂ ਇਕੱਲਾ ਵੀ ਇੱਕ ਆਪ ਦੇ ਬਾਰੇ ਸੋਚਣਾ ਵੀ ਮੈਨੂੰ ਖੁਸ਼ੀ ਚੜ੍ਹੀ ਹੈ।
Live Punjabi TV ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਮੈਂ ਹਾਂ ਚਰਨਜੀਤ ਜੋਗੀ। ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਬਹੁਤ ਸਾਰੀਆਂ ਗੱਲਾਂ ਕੁਝ ਅਜਿਹੀਆਂ ਜੋੜ ਬੈਠੇ ਹਾਂ ਕਿ ਜਿਹੜੀਆਂ ਬੇਮਾਇਨੇ ਨੇ, ਫਜ਼ੂਲ ਨੇ, ਐਵੇਂ ਹੀ ਅਸੀਂ ਜੋੜ ਲਈਆਂ ਨੇ, ਸਾਨੂੰ ਤੰਗ ਪਰੇਸ਼ਾਨ ਵੀ ਕਰ ਰਹੀਆਂ ਨੇ, ਪਰ ਫਿਰ ਵੀ ਅਸੀਂ ਉਹਨਾਂ ਗੱਲਾਂ ਤੋਂ ਪਿੱਛੇ ਨਹੀਂ ਹਟਦੇ, ਬਲਕਿ ਦੋ ਚਾਰ ਕਦਮ ਅੱਗੇ ਵੱਧ ਜਾਂਦੇ ਹਾਂ। ਮਸਲਨ ਜੇਕਰ ਆਪਾਂ ਗੱਲ ਨਿੱਕੀ ਜਿਹੀ ਕਰ ਲਈਏ ਪਟਾਕਿਆਂ ਦੀ, ਪਟਾਕੇ ਸਾਡੀ ਜ਼ਿੰਦਗੀ ਦੇ ਵਿੱਚ ਐਸੇ ਵੜ ਗਏ ਨੇ, ਕੇਵਲ ਦੀਵਾਲੀ ਨਹੀਂ, ਕੋਈ ਗੁਰਪੁਰਬ ਹੋਵੇ, ਕੋਈ ਸਾਡੀ ਖੁਸ਼ੀ ਦਾ ਦਿਨ ਹੋਵੇ, ਕੁਝ ਵੀ ਹੋਵੇ, ਅਸੀਂ ਇਹਨਾਂ ਨੂੰ ਸ਼ਾਮਲ ਕਰ ਲਿਆ। ਹੁਣ ਇਹ ਸਾਡੇ ਵਿੱਚੋਂ ਮਨਫੀ ਹੋਣ ਦਾ ਨਾਮ ਨਹੀਂ ਲੈਂਦੇ। ਇੱਥੋਂ ਤੱਕ ਕਿ ਜਿਹੜੇ ਕੋਰਟ ਆ ਉਹ ਵੀ ਕਹਿੰਦੇ ਨੇ, ਸਰਕਾਰਾਂ ਕਹਿੰਦੇ ਨੇ ਕਿ 1 ਘੰਟਾ ਤੁਸੀਂ ਚਲਾ ਲਓ, ਤੇ 1 ਘੰਟੇ ਦੇ ਵਿੱਚ ਹੀ ਅਸੀਂ ਉਹ ਕੰਮ ਕਰ ਜਾਂਦੇ ਆ ਕਿ ਜਿਹੜਾ ਬਸ ਸਾਰਾ ਸਾਲ ਫਿਰ ਅਸੀਂ ਪਰੇਸ਼ਾਨ ਹੁੰਦੇ ਆ, ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ। ਇਹ ਸੋਚ ਜਿਹੜੀ ਹੈ ਇਸ ਨੂੰ ਬਦਲਣ ਦੀ ਲੋੜ ਹੈ। ਔਰ ਇਹ ਬਦਲਣੀ ਕਿੱਦਾਂ ਹੈ? ਜਦੋਂ ਸਾਡੇ ਪਿੰਡਾਂ ਦੇ ਪੰਚ ਸਰਪੰਚ ਖੁਦ ਆਪ ਇਸ ਮੁਹਿੰਮ ਦਾ ਹਿੱਸਾ ਬਣਨਗੇ। ਅੱਜ ਅਸੀਂ ਲੁਧਿਆਣੇ ਪਹੁੰਚੇ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਭੁੱਖੜੀ ਖੁਰਦ, ਔਰ ਇੱਥੋਂ ਦੇ ਸਰਪੰਚ ਸਾਹਿਬ ਸਰਦਾਰ ਸਤਪਾਲ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਤੁਹਾਡਾ ਸਵਾਗਤ ਜੀ। ਖੁਸ਼ੀਆਂ ਜਿਹੜੀਆਂ ਆ ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਨੇ। ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਖੁਸ਼ ਹੋਵਾਂ। ਕੀ ਅੱਜ ਖੁਸ਼ੀ ਸਿਰਫ ਅਸੀਂ ਪਟਾਕਿਆਂ ਨਾਲ ਹੀ ਸ਼ੋਅ ਕਰ ਸਕਦੇ?
ਸਾਰੀ ਟੀਮ ਦਾ ਜੀ ਪਹਿਲਾਂ ਤਾਂ ਸਾਡੇ ਪਿੰਡ ਪਹੁੰਚਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਹ ਜਿਹੜੀਆਂ ਖੁਸ਼ੀਆਂ ਦੀ ਗੱਲ ਚੱਲੀ ਆ ਜੀ, ਇਹ ਪਟਾਕਿਆਂ ਨਾਲ ਬਾਹਲੀ ਵੱਡੀ ਖੁਸ਼ੀ ਨਹੀਂ ਕੋਈ ਮਨਾਈ ਜਾ ਸਕਦੀ। ਖੁਸ਼ੀਆਂ ਹੋਰ ਬਹੁਤ ਤਰੀਕੇ ਨੇ ਆਪਾਂ ਨੂੰ ਮਨਾਉਣ ਦੇ।
ਜੀ।
ਜਿਹੜੇ ਆਪਾਂ ਇਹ ਇੱਕ ਰਿਵਾਜ ਚਲਾ ਲਿਆ, ਕੁਛ ਸਾਡੇ ਪਹਿਲਾਂ ਬਾਹਰੋਂ NRI ਵੀਰਾਂ ਨੇ ਇਹ ਚਲਾ ਲਿਆ ਜੀ, ਉਹਨਾਂ ਨੇ ਚਲਾਉਣੇ ਸ਼ੁਰੂ ਕਰ ਦਿੱਤੇ ਪਟਾਕੇ। ਉਹਨਾਂ ਨੂੰ ਦੇਖੋ ਦੇਖੀ ਹੁਣ ਜਿਵੇਂ ਇੱਕ ਰਸਮ ਬਣ ਗਈ ਹੈ ਵੀ ਜੇ ਅਸੀਂ ਪਟਾਕੇ ਨਾ ਚਲਾਏ ਤਾਂ ਸ਼ਾਇਦ ਸਾਡਾ ਵਿਆਹ ਨਹੀਂ ਸਿਰੇ ਚੜ੍ਹਨਾ।
ਜੀ।
ਇਹਨੂੰ ਰੋਕਣ ਲਈ ਜੇ ਆਪਾਂ ਸਿੱਧਾ ਕਿਸੇ ਨੂੰ ਕਹਿੰਦੇ ਆ ਜਾ ਕੇ, ਤਾਂ ਅਗਲਾ ਕਹਿੰਦਾ ਵਾ ਵੀ ਖਨੀ ਇਹ ਸਾਡੀ ਖੁਸ਼ੀ ਦੇ ਵਿੱਚ ਸੜਦਾ ਵਾ, ਗਲ ਪੈਂਦੇ ਆ ਜੀ।
ਸੜਦਾ ਆ, ਗਲ ਪੈਂਦੇ ਆ।
ਅਸੀਂ ਅੱਜ ਇਸ ਮੁੱਦੇ ਤੇ ਥੋੜ੍ਹੀ ਵੀਰ ਹੋਣਾਂ ਨਾਲ ਵਿਚਾਰ ਕੀਤੀ ਵੀ ਇਸ ਮੁੱਦੇ ਨੂੰ ਥੋੜ੍ਹਾ ਜਿਹਾ ਚੁੱਕਿਆ ਜਾਵੇ, ਕਿਉਂਕਿ ਕਈ ਗੱਲਾਂ ਇਹ ਹੁੰਦੀਆਂ ਨੇ ਵੀ ਆਪਾਂ ਉਹ ਸੋਚ ਨਹੀਂ ਹੁੰਦੀ ਉੱਥੇ ਤੱਕ।
ਜੀ।
ਜਿਵੇਂ ਅੱਜ ਗੱਲ ਚੱਲੀ ਆ, ਗੱਲ ਚੋਂ ਗੱਲ ਆ ਗਈ ਆ ਵੀ ਇਹ ਪਟਾਕਿਆਂ ਕੋ, ਮੈਂ ਕੁਛ ਪਿਛਲੇ ਲੰਮੇ ਸਮੇਂ ਤੋਂ ਇਹਦੇ ਬਾਰੇ ਚੱਲ ਰਿਹਾ ਸੀ। ਅਸੀਂ ਰਵਿਦਾਸ ਜੀ ਦੇ ਜਦੋਂ ਪ੍ਰਕਾਸ਼ ਦਿਹਾੜਾ ਸੀ, ਅਸੀਂ ਉਦਣ ਸੋਚਿਆ ਸੀ ਵੀ ਇਸ ਚੀਜ਼ ਤੇ ਮੁੱਦਾ ਚੱਕਿਆ ਜਾਵੇ।
ਚੰਗੀ ਗੱਲ ਹੈ।
ਪਰ ਉਸ ਦਿਨ ਅਸੀਂ ਇਉਂ ਚੁੱਪ ਕਰ ਗਏ ਵੀ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਯਾਰ ਇਹਨਾਂ ਨੇ ਆਪ ਦੇ, ਕਿਉਂ ਆਪ ਦੇ ਤੇ ਦੂਸਰੇ ਨਾ ਜਿਹੜੇ ਇਹ ਜਾਤੀਵਾਦ ਨੂੰ ਵੰਡਦੇ ਨੇ, ਉਹਨਾਂ ਦੇ ਧਿਆਨ 'ਚ ਇਹ ਗੱਲਾਂ ਆ ਜਾਂਦੀਆਂ ਨੇ।
ਸਿਰਫ ਐਵੇਂ ਖਾਮਖਾਹ ਦਾ ਮੁੱਦਾ ਬਣਾ ਕੇ ਬਹਿ ਜਾਂਦੇ ਆ।
ਉਹ ਖਾਮਖਾਹ ਦਾ ਮੁੱਦਾ ਬਣਾ ਰਹੇ ਆ। ਹਾਲਾਂਕਿ ਅਸੀਂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਹਾਂ, ਚਾਹੇ ਉਹ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਚਾਹੇ ਗੁਰੂ ਨਾਨਕ ਦੇਵ ਜੀ ਦਾ, ਚਾਹੇ ਗੁਰੂ ਗੋਬਿੰਦ ਸਿੰਘ ਜੀ ਦਾ, ਚਾਹੇ ਕੋਈ ਵੀ ਨਗਰ ਕੀਰਤਨ ਆ, ਉਹਦੇ ਵਿੱਚ ਜਿਹੜੇ ਪਟਾਕੇ ਚਲਾਉਣੇ ਆ, ਉਹ ਬਹੁਤ ਹੀ ਨੁਕਸਾਨਦਾਇਕ ਆ।
ਜੀ। ਬਿਲਕੁਲ।
ਆਪਣੇ ਲਈ ਤਾਂ ਚਲੋ ਜਿਹੜੀ ਹਵਾ ਗੰਦੀ ਕਰਦੇ ਹਾਂ ਅਸੀਂ ਹੈਗੇ ਆ, ਜਿਹੜੇ ਵਿਚਾਰੇ ਜਾਨਵਰ ਨੇ, ਹੁਣ ਆਪਾਂ ਸ਼ਾਮ ਨੂੰ ਰਾਤ ਨੂੰ ਪਟਾਕੇ ਚਲਾਉਂਦੇ ਆ, ਪੋਲੂਸ਼ਨ ਤਾਂ ਹੁੰਦਾ ਹੀ ਆ, ਨਾਲ ਜਿੰਨੇ ਪੰਛੀ ਨੇ ਆਲ੍ਹਣਿਆਂ 'ਚ ਬੈਠੇ ਨੇ ਆਪਦੇ ਬੱਚਿਆਂ ਦੇ ਨਾਲ, ਉਹ ਉੱਡ ਜਾਂਦੇ ਨੇ ਰਾਤ ਨੂੰ, ਉਹਨਾਂ ਦੇ ਪੰਛੀ ਵਿਚਾਰੇ ਬੱਚੇ ਵੀ ਬਰਬਾਦ ਹੋ ਜਾਂਦੇ ਨੇ।
ਜੀ।
ਹੁਣ ਆਪਾਂ ਕਹਿੰਦੇ ਹਾਂ ਪੰਛੀਆਂ ਦੀ ਗਿਣਤੀ ਘਟ ਗਈ।
ਜੀ।
ਗਿਣਤੀ ਘਟ ਗਈ ਤਾਂ ਅਸੀਂ ਕਹੀ ਜਾਂਦੇ ਹਾਂ, ਪਰ ਗਿਣਤੀ ਘਟਾਉਣ ਦਾ ਕਾਰਨ ਕੌਣ ਆ? ਉਹ ਅਸੀਂ ਆਪ ਆ। ਪਰ ਅਸੀਂ ਮੰਨਣ ਨੂੰ ਤਿਆਰ ਨਹੀਂ। ਕੱਲ੍ਹ ਨੂੰ ਮੇਰੇ ਕੋਲ ਘਰੇ ਖੁਸ਼ੀ ਆ, ਮੈਨੂੰ ਐਂ ਲੱਗਣਾ ਵੀ ਜੇ ਪਟਾਕੇ ਨਾ ਚਲਾਏ ਤਾਂ ਪਿੰਡ ਦਿਆਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਫਲਾਣਿਆਂ ਦੇ ਵਿਆਹ ਜੀ।
ਵੀ ਫਲਾਣੇ ਦੇ ਵਿਆਹ ਆ।
ਇਸ ਕਰਕੇ ਇਸ ਨੂੰ ਚੀਜ਼ ਨੂੰ ਪੂਰਾ ਜਿਹੜਾ ਬੰਦਾ ਸੋਚਣਾ ਚਾਹੀਦਾ ਹਰੇਕ ਬੰਦੇ ਨੂੰ, ਜਿਹੜਾ ਇਨਸਾਨੀਅਤ ਤੌਰ ਤੇ ਹਰੇਕ ਚੀਜ਼ ਬਾਰੇ ਸੋਚੋ ਆਪਾਂ, ਇਹ ਨਹੀਂ ਇਕੱਲਾ ਵੀ ਇੱਕ ਆਪ ਦੇ ਬਾਰੇ ਸੋਚਣਾ ਵੀ ਮੈਨੂੰ ਖੁਸ਼ੀ ਚੜ੍ਹੀ ਆ।
ਜੀ।
ਤੁਹਾਡੀ ਖੁਸ਼ੀ ਉਹ ਜਾਨਵਰ ਕਹਿੰਦੇ ਹੋਣਗੇ ਕਮਲੇ ਫਿਰਦੇ ਆ, ਟੋਲਾ ਕਿੱਥੋਂ ਆ ਗਿਆ ਇਹ।
ਦੇਖੋ, ਆਪਾਂ ਹੁਣ ਇਹ ਗੱਲ ਕਰਦੇ ਆ, ਜਦੋਂ ਸਾਡੇ ਬਜ਼ੁਰਗ ਸੀਗੇ, ਉਹਨਾਂ ਦੇ ਵੀ ਵਿਆਹ ਹੋਏ ਆ, ਅਗਾਂਹ ਪਿੱਛੇ ਉਹਨਾਂ ਦੇ ਵੀ ਬਜ਼ੁਰਗਾਂ ਦੇ ਵਿਆਹ ਹੋਏ ਆ, ਪਟਾਕੇ ਪਟੂਕੇ ਉਦੋਂ ਤਾਂ ਚੱਲਦੇ ਨਹੀਂ ਸੀ ਹੁੰਦੇ, ਹਨਾ? ਤੇ ਉਹ ਬੜੇ ਸੋਹਣੇ ਖੁਸ਼ ਸੀਗੇ, ਬੜਾ ਸੋਹਣੇ ਭਰੇ ਪੂਰੇ ਪਰਿਵਾਰ ਸੀਗੇ। ਅੱਜ ਇਹ ਪਟਾਕੇ ਚਲਾ ਕੇ ਅਸੀਂ ਸ਼ੋਅ ਕੀ ਕਰਨਾ ਚਾਹੁੰਦੇ ਹਾਂ? ਵਿਆਹ ਹੋਵੇ, ਜਨਮ ਦਿਨ ਹੋਵੇ, ਕੋਈ ਗੁਰਪੁਰਬ ਹੋਵੇ, ਕੋਈ ਦੀਵਾਲੀ ਹੋਵੇ, ਕੋਈ ਕਿਸੇ ਵੀ ਤਿਉਹਾਰ ਤੇ ਲੈ ਲਓ, ਇਹਨਾਂ ਨੇ ਪਟਾਕੇ ਸ਼ਾਮਲ ਕਰ ਲਏ ਸੀ। ਕੀ ਸ਼ੋਅ ਸਿੱਧ ਕੀ ਕਰਨਾ ਚਾਹੁੰਦੇ ਆ?
ਉਹੀ ਆ ਨਾ ਜੀ, ਜਦੋਂ ਗੁਰਦੁਆਰਿਆਂ ਦੇ ਵਿੱਚ ਕਮੇਟੀਆਂ ਬਣ ਗਈਆਂ, ਉੱਥੇ ਕਹਿਣਗੇ ਜੇ ਕੋਈ ਪਟਾਕਿਆਂ ਨੂੰ ਬੰਦ ਵੀ ਕਰਨਾ ਚਾਹਵੇ ਉੱਥੇ ਆਮ ਬਾਹਲੇ ਲੋਕਾਂ ਦਾ, ਤੇਰੇ ਕਿਹੜਾ ਜੇਬ 'ਚੋਂ ਜਾਣੇ ਪੈਸੇ, ਸਾਰਿਆਂ ਦੇ ਇਕੱਠੇ ਕੀਤੇ ਨੇ, ਪ੍ਰਧਾਨ ਨੂੰ ਵੀ ਲਿਆਉਣੇ ਪੈ ਜਾਂਦੇ ਨੇ।
ਜੀ। ਹਾਂ।
ਹੁਣ ਅਸੀਂ ਸ਼ੁਰੂਆਤ ਕਿੱਥੋਂ ਕੀਤੀ ਆ ਜੀ? ਅਸੀਂ ਪਿੰਡ ਵਿੱਚ ਮੈਂ ਛੋਟੇ ਬੱਚਿਆਂ ਨੂੰ ਸਮਝਾਉਣ ਲੱਗਿਆ ਹੋਇਆ ਬਈ ਆਪਾਂ ਨੇ ਗੁਰਪੁਰਬ ਤੇ ਪਟਾਕੇ ਨਹੀਂ ਚਲਾਉਣੇ। ਹੁਣ ਤੋਂ ਮੈਂ ਲੱਗਿਆ ਹੋਇਆ ਜੀ।
ਬਹੁਤ ਚੰਗੀ ਗੱਲ ਹੈ।
ਔਰ ਉਹਨਾਂ ਨੂੰ ਵਿਆਹਾਂ ਦੇ ਵਿੱਚ ਵੀ ਤਕਰੀਬਨ ਤਕਰੀਬਨ ਮੇਰਾ ਹੈਗਾ ਟੀਚਾ ਵੀ ਮੈਂ ਖਤਮ ਕਰ ਦੂੰਗਾ। ਇਹ ਸਿਆਲ, ਗਰਮੀਆਂ ਗਰਮੀਆਂ ਯਾਨੀ ਸਿਆਲ ਆਉਂਦੇ ਤੱਕ ਨਾ, ਜਦੋਂ ਵਿਆਹਾਂ ਦਾ ਸੀਜ਼ਨ ਆਉਣਾ, ਕੋਸ਼ਿਸ਼ ਪੂਰੀ ਆ ਵੀ ਆਪਦੇ ਪਿੰਡ ਚੋਂ ਤਾਂ ਖਤਮ ਕਰ ਦੂੰਗਾ।
ਜੀ। ਜੇਕਰ ਅਸੀਂ ਦੇਖੀਏ, ਇਤਿਹਾਸਕ ਪੱਖ ਹੀ ਲੈ ਲਈਏ, ਆਮ ਤੌਰ ਤੇ ਪਹਿਲਾਂ ਦੀਵਾਲੀ ਦੇ ਉੱਪਰ ਪਟਾਕੇ ਚੱਲਦੇ ਹੁੰਦੇ ਸੀਗੇ। ਜੇਕਰ ਅਸੀਂ ਇਸ ਦਾ ਇਤਿਹਾਸਕ ਪੱਖ ਦੇਖਦੇ ਹਾਂ, ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਪਟਾਕੇ ਦਾ ਕੋਈ ਲਾਗਾ ਤੇਗਾ, ਕੋਈ ਲੈਣਾ ਦੇਣਾ ਹੈ ਨਹੀਂਗਾ, ਪਰ ਫਿਰ ਵੀ ਸਾਡੇ ਪਟਾਕੇ ਚੱਲਦੇ। ਸਮਝ ਨਹੀਂ ਆਉਂਦੀ ਅਸੀਂ ਸ਼ੋਅ ਕੀ ਕਰਨਾ ਚਾਹੁੰਦੇ ਹਾਂ। ਨਾ ਸਾਨੂੰ ਇਤਿਹਾਸਕ ਪੱਖ ਦਾ ਪਤਾ, ਨਾ ਕਿਸੇ ਹੋਰ ਦਾ। ਹਾਂ, ਪਟਾਕਿਆਂ ਦੇ ਦੁਆਲੇ ਅਸੀਂ ਹੋਏ ਨੇ। ਇੱਕ ਪੈਸੇ ਦੀ ਬਰਬਾਦੀ, ਵਾਤਾਵਰਨ ਦੀ ਬਰਬਾਦੀ, ਆਬੋ ਹਵਾ ਪਲੀਤ ਕਰਤੀ, ਪੰਛੀ ਜਿਹੜੇ ਆ ਉਹ ਰਾਤ ਬਰਾਤੇ ਚਲਾਉਂਦੇ ਆ, ਆਲ੍ਹਣੇ ਦੇ ਵਿੱਚ ਉੱਡ ਪੁੱਡ ਜਾਂਦੇ।
ਕੁੱਤਿਆਂ ਦਾ ਹਾਲ ਕੋਈ ਨਹੀਂ ਜੀ। ਪੰਛੀ ਉੱਡ ਜਾਂਦੇ ਆ, ਕੁੱਤਿਆਂ ਦਾ ਹਾਲ ਕੋਈ ਨਹੀਂ। ਮੇਰਾ ਘਰ ਪਿੰਡ ਤੋਂ ਬਾਹਰ ਆ। ਜਦੋਂ ਪਟਾਕੇ ਚੱਲਦੇ ਨੇ ਇੱਥੇ, ਕੁੱਤਿਆਂ ਦਾ, ਸਾਡਿਆਂ ਦਾ, ਜਿਹੜੇ ਘਰੇ ਰੱਖੇ ਹੋਏ ਨੇ, ਇਹਨਾਂ ਦਾ ਕੋਈ ਹਾਲ ਨਹੀਂ। ਇਹਦਾ ਨਾਲੇ ਹਾਲਾਂਕਿ ਇਹਨਾਂ ਨੇ ਅੰਦਰ ਵੜ ਜਾਣਾ ਹੁੰਦਾ।
ਜੀ।
ਜਿਹੜੇ ਬਾਹਰ ਵਿਚਾਰੇ ਤੁਰੇ ਫਿਰਦੇ ਆ, ਉਹਨਾਂ ਦਾ ਕੀ ਹਾਲ ਆ?
ਇਹ ਬੜੀ ਸੋਚਣ ਵਾਲੀ ਗੱਲ ਹੈ। ਜਦੋਂ ਤੁਸੀਂ ਹੁਣ ਕਹਿੰਦੇ ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਸਮਝਾਉਣਾ ਆ, ਬੱਚਿਆਂ ਨੂੰ ਸਮਝਾਉਂਦੇ ਹੋ, ਬੱਚੇ ਉਹ ਕੋਮਲ ਦਿਲ ਨੇ, ਉਹਨਾਂ ਨੂੰ
ਮੰਨਦੇ ਜੀ, ਮੰਨ ਗਏ, ਮੰਨ ਗਏ ਬੱਚੇ ਤਾਂ। ਬੱਚੇ ਬਾਹਰ, ਮੈਨੂੰ ਲੱਗਦਾ ਵੀ ਵੱਡੇ ਸਮਝਾਉਣੇ ਔਖੇ ਨੇ, ਬੱਚੇ ਮੰਨ ਗਏ।
ਹਾਂ, ਬੱਚੇ ਮੰਨ ਗਏ। ਹੁਣ ਵੱਡਿਆਂ ਤੇ, ਜਿਹੜੇ ਵੱਡੇ ਆ, ਤੁਸੀਂ ਕਹਿੰਦੇ ਵੱਡੇ ਸਮਝਾਉਣੇ ਔਖੇ ਆ, ਫਿਰ ਉਹਨਾਂ ਦਾ ਕੀ ਹੱਲ ਕਰਾਂਗੇ?
ਮੰਨ ਜਾਣਗੇ ਜਦੋਂ ਅਕਸਰ ਚਲਾਉਣੇ ਵਾਲੇ ਮੰਨ ਗਏ ਤਾਂ ਲਿਆਉਣੇ ਵਾਲੇ ਤਾਂ ਫਿਰ ਹੌਲੀ ਹੌਲੀ, ਕਿਉਂਕਿ ਆਪਾਂ ਲੜਨਾ ਨਹੀਂ ਕਿਸੇ ਨਾਲ, ਸਮਝਾਉਣਾ। ਹਾਂ, ਕੋਈ ਉਸ ਚੀਜ਼ ਦਾ ਆਪਾਂ ਨੂੰ ਲਾਭ ਦੱਸ ਦੇਣ ਇੱਕ ਵੀ, ਆਪਾਂ ਫਿਰ ਮੰਨ ਜਾ, ਫਿਰ ਆਪਾਂ ਚਲਾਉਣ ਲੱਗ ਜਾਂਗੇ।
ਆਹੋ, ਜਾਂ ਤਾਂ ਕੋਈ ਉਹਦਾ ਕੋਈ ਲਾਭ ਹੋਵੇ।
ਜੇ ਉਹ ਲਾਭ ਦੱਸ ਦੇਣਗੇ, ਆਪਾਂ ਚਲਾਉਣ ਲੱਗ ਜਾਂਗੇ। ਅਸੀਂ ਨੁਕਸਾਨ ਦੱਸਤੇ ਤਾਂ ਸਾਡੀ ਬੇਨਤੀ ਹੈ ਵੀ ਬੰਦ ਕਰ ਦਿਓ।
ਇਹ ਗੱਲ ਵੀ ਸੋਚਣ ਵਿਚਾਰਨ ਵਾਲੀ ਹੈ। ਜੇ ਤਾਂ ਤੁਸੀਂ ਫਾਇਦੇ ਦੱਸਦੇ ਹੋ, ਜਾਂ ਤਾਂ ਦੋ ਫਾਇਦੇ ਦੱਸ ਦਿਓ ਕਿ ਪਟਾਕੇ ਚਲਾਉਣ ਦੇ ਸਾਨੂੰ ਆਹ ਫਾਇਦੇ ਆ, ਫਿਰ ਸਾਰਾ ਜਹਾਨ ਹੀ ਚਲਾਈ ਜਾਵੇ, ਤੇ ਨਹੀਂ ਤਾਂ ਇਹਦੇ ਕਈ ਨੁਕਸਾਨ ਸੁਣ ਲਓ।
ਨੁਕਸਾਨ ਤਾਂ ਸੈਂਕੜੇ ਆ ਜੀ ਇਹਦੇ।
ਸੈਂਕੜੇ ਆ, ਹਨਾ? ਫਿਰ ਆਪਾਂ ਨੂੰ ਕੋਈ ਸੋਚ ਲੈਣਾ ਚਾਹੀਦਾ ਹੈ। ਅੱਖੀਂ ਦੇਖ ਕੇ ਤਾਂ ਕਹਿੰਦੇ ਮੱਖੀ ਨਹੀਂ ਨਿਗਲ ਹੁੰਦੀ, ਪਰ ਅਸੀਂ ਤਾਂ ਅੱਖੀਂ ਦੇਖ ਕੇ ਮਗਰਮੱਛ ਹੀ ਨਿਗਲੀ ਜਾਂਦੇ ਹਾਂ।
ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਹਟਦੇ ਹੀ ਨਹੀਂ ਪਏ। ਅੱਛਾ, ਜਿਵੇਂ ਤੁਸੀਂ ਪ੍ਰਬੰਧਕ ਕਮੇਟੀਆਂ ਦੀ ਗੱਲ ਕੀਤੀ ਹੈ, ਇਹ ਪ੍ਰਬੰਧਕ ਕਮੇਟੀਆਂ ਜਿਹੜੀਆਂ ਆਪ ਮਜਬੂਰ ਹੋ ਜਾਂਦੀਆਂ, ਜਿਵੇਂ ਤੁਸੀਂ ਕਹਿੰਦੇ ਹੋ, ਫਿਰ ਪ੍ਰਧਾਨ ਸਾਹਿਬ ਨੂੰ ਵੀ ਲਿਆਉਣੇ ਪੈਂਦੇ ਆ ਸਾਰੇ ਗੁਰੂ ਘਰਾਂ ਨੂੰ। ਇੱਥੋਂ ਤੱਕ ਕਿ ਸਾਡੇ ਬਹੁਤ ਵੱਡੀ ਪੱਧਰ ਤੇ ਆਤਿਸ਼ਬਾਜ਼ੀਆਂ ਹੁੰਦੀਆਂ ਗੁਰੂ ਘਰਾਂ ਦੇ ਵਿੱਚ। ਇਹ ਉੱਥੋਂ ਤੁਹਾਨੂੰ ਲੱਗਦਾ ਨਹੀਂ ਕਿ ਕੋਈ ਸੁਨੇਹਾ ਜਾਣਾ ਚਾਹੀਦਾ ਕਿ ਅਸੀਂ ਗੁਰੂ ਸਾਹਿਬ ਦੇ ਪਾਵਨ ਫਰਮਾਨਾਂ ਦੇ ਉੱਪਰ ਚੱਲੀਏ, ਉਹ ਪਟਾਕੇ, ਉਹ ਆਤਿਸ਼ਬਾਜ਼ੀਆਂ ਜਿਹੜੀਆਂ, ਉਹ ਵੀ ਤਾਂ ਸਾਡੇ ਲਈ ਨੁਕਸਾਨਦਾਇਕ ਹੈਗੀਆਂ?
ਅਸਲ ਵਿੱਚ ਨਾ ਜੀ, ਆਪਾਂ ਪੜ੍ਹ ਲੈਂਦੇ ਹਾਂ ਸ਼ਬਦ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ।
ਉੱਥੋਂ ਇਹ ਸੁਨੇਹਾ ਤਾਂ ਸਾਨੂੰ ਇਹ ਜਿਹੜਾ ਆਪਾਂ ਅੱਜ ਗੱਲ ਕਰ ਰਹੇ ਹਾਂ, ਇਹਦੀ ਤਾਂ ਆਪਾਂ ਨੂੰ ਲੋੜ ਹੀ ਨਾ ਪੈਂਦੀ।
ਜੀ।
ਜੇ ਉੱਥੋਂ ਆਵਾਜ਼ ਇਹ ਉੱਠੀ ਹੁੰਦੀ ਨਾ।
ਬਿਲਕੁਲ।
ਕਿਉਂਕਿ ਅਸੀਂ ਤਾਂ ਇੱਕ ਅਨਪੜ੍ਹ ਬੰਦੇ ਆ, ਪਿੰਡਾਂ 'ਚ ਰਹਿੰਦੇ ਆ, ਪਰ ਆਹ ਦੇਖਦੇ ਆ ਜਦੋਂ ਵਾਤਾਵਰਨ ਦੇਖਦੇ ਆ, ਰਾਤ ਨੂੰ ਜਾਨਵਰਾਂ ਦਾ ਹਾਲ ਦੇਖਦੇ ਆ, ਪਤਾ ਨਹੀਂ ਤਾਂ ਵੀ ਉਹ ਬੰਦੇ ਦਫ਼ਤਰਾਂ 'ਚ ਬੈਠੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਜਾਨਵਰਾਂ ਦਾ ਹਾਲ ਕੀ ਹੁੰਦਾ। ਇਹ ਵੀ ਹੋ ਸਕਦਾ, ਕਿਉਂਕਿ ਆਪਾਂ ਤਾਂ ਰੀਅਲ ਦੇਖਦੇ ਆ ਨਾ ਵੀ ਜਦੋਂ ਰਾਤ ਨੂੰ ਜਾਨਵਰ ਉੱਡਦੇ ਆ, ਪਟਾਕੇ ਚੱਲਦੇ ਆ, ਇਹ ਵੀ ਕਾਰਨ ਹੋ ਸਕਦਾ ਵੀ ਉਹਨਾਂ ਦੇ ਧਿਆਨ 'ਚ ਨਾ ਹੋਵੇ ਇਹ ਗੱਲ।
ਹਾਂ, ਦੇਖੋ ਹੁਣ ਇੱਥੇ ਆਪਾਂ ਇਹ ਗੱਲ ਕਰਦੇ ਆ, ਤੁਸੀਂ ਕਹਿੰਦੇ ਪਟਾਕੇ ਯਾਰ ਬੰਦ ਹੋਣੇ ਚਾਹੀਦੇ ਆ, ਨਹੀਂ ਚੱਲਣੇ ਚਾਹੀਦੇ। ਤੁਸੀਂ ਬੱਚਿਆਂ ਨੂੰ ਵੀ ਸਮਝਾ ਲੈਂਦੇ ਕਿ ਪਟਾਕੇ ਨਹੀਂ ਚੱਲਣੇ ਚਾਹੀਦੇ ਯਾਰ, ਵੱਡਿਆਂ ਨੂੰ ਵੀ ਕਹਿ ਦਿੰਦੇ ਆ। ਪਰ ਪਟਾਕਾ ਜਿਹੜਾ ਬਣਦਾ ਆ, ਵੱਡੇ ਲੈਵਲ ਤੇ ਫੈਕਟਰੀਆਂ ਹੁੰਦੀਆਂ, ਸਰਕਾਰੀ ਪੱਧਰ ਤੇ ਦੁਕਾਨਾਂ ਅਲਾਟ ਹੁੰਦੀਆਂ, ਸਰਕਾਰ ਕਹਿੰਦੀ ਵੇਚੋ, ਸਰਕਾਰ ਕਹਿੰਦੀ ਇੰਨੇ ਤੋਂ ਇੰਨੇ ਵਜੇ ਤੱਕ ਚਲਾ ਲਓ, ਕਿਹੜੇ ਖੂਹ 'ਚ ਡਿੱਗਣਾ ਫਿਰ?
ਵਿੱਚ ਉਹੀ ਗੱਲ ਕਰਦੇ ਨਾ ਜੀ ਆਪਾਂ ਵੀ ਇਹਦਾ ਜਾਂ ਸਰਕਾਰ ਜਾਂ ਕੋਈ ਚਲਾਉਣੇ ਵਾਲੇ, ਉਹ ਇੱਕ ਵੀ ਫਾਇਦਾ ਆਪਾਂ ਜਿਵੇਂ ਗੱਲ ਕਰਕੇ ਨਾ ਇੱਕ ਵੀ ਗਿਣਾ ਦਿਓ ਬਸ। ਆਪਾਂ ਬਾਹਲੇ ਤਾਂ ਲੰਮੇ ਚੌੜੇ ਚੱਕਰ 'ਚ ਪੈਣਾ ਹੀ ਨਹੀਂ। ਆਪਾਂ ਨੁਕਸਾਨ 1000 ਗਿਣਾ ਦਾਂਗੇ, 100 ਵੀ ਛੱਡੋ, ਹਜ਼ਾਰੇ ਗਿਣਾ ਦਾਂਗੇ। ਇਹ ਤਾਂ ਮੋਟੇ ਮੋਟੇ ਜੇ ਆਪਾਂ ਗਿਣਤੇ, ਜੇ ਆਪਾਂ ਕੱਲੇ ਕੱਲੇ ਪੰਛੀ ਦਾ ਨਾਂ ਲੈਣ ਲੱਗ ਗਈਏ ਹੋਰ, ਫਿਰ ਤਾਂ ਬਹੁਤ ਲੰਮਾ ਹੋ ਜਾਂਦਾ ਕੰਮ।
ਜੀ।
ਜਾਣੀ ਕੁੱਲ ਮਿਲਾ ਕੇ ਪੂਰਾ ਫੁੱਲ ਨੁਕਸਾਨ ਹੀ ਨੁਕਸਾਨ।
ਨਹੀਂ, ਹੁਣ ਜਿਹੜੀਆਂ ਮੰਨ ਲਓ ਆਪਾਂ ਨੂੰ ਸਾਡੇ ਪਿੰਡ ਦੇ ਵਿੱਚ ਪੈਟਰੋਲ ਪੰਪ ਹੈ ਨਹੀਂ ਅਸੀਂ ਉੱਥੋਂ ਕੋਈ ਆਪਣੇ ਸਕੂਟਰ ਦੇ ਵਿੱਚ ਕੋਈ ਪੈਟਰੋਲ ਪਵਾਉਣਾ ਜਾਂ ਟਰੈਕਟਰ ਦੇ ਵਿੱਚ ਡੀਜ਼ਲ ਪਵਾਉਣਾ, ਅਸੀਂ ਦੂਸਰੇ ਪਿੰਡ ਜਾਵਾਂਗੇ।
ਜੀ, ਦੂਸਰੇ ਬਣ ਜਾਣ।
ਦੂਸਰੇ ਪਿੰਡ ਵੀ ਜੇਕਰ ਹੈ ਨਹੀਂ, ਸਾਡੇ ਕੋਲ ਡੀਜ਼ਲ ਘੱਟ ਆ ਜਾਂ ਪੈਟਰੋਲ ਘੱਟ ਆ, ਅਸੀਂ ਕਹਿਣਾ ਯਾਰ ਸਕੂਟਰ ਇੱਥੇ ਰੱਖ ਦਿਓ ਜਾਂ ਟਰੈਕਟਰ ਇੱਥੇ ਖੜਾ ਕਰ ਦਿਓ, ਉੱਥੇ ਚੱਲ ਕੇ ਚੱਲ ਜਾਂਦੇ ਆ। ਜੇਕਰ ਪੂਰਾ ਬੰਦ ਹੀ ਹੋ ਜਵੇ, ਅਸੀਂ ਤਾਂ ਟਰੈਕਟਰ ਚਲਾਉਣ ਬਾਰੇ ਸੋਚ ਵੀ ਨਹੀਂ ਸਕਦੇ।
ਨਾ, ਨਹੀਂ ਸੋਚ ਸਕਦੇ, ਬਿਲਕੁਲ ਸਹੀ ਗੱਲ।
ਤੇ ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ, ਪੈਸੇ ਚੜੇ ਹੋਏ ਆ, ਸਰਟੀਫਿਕੇਟ ਲਏ ਹੋਏ ਆ, ਐਨਓਸੀਆਂ ਲਈਆਂ ਹੋਈਆਂ, ਪਟਾਕਾ ਪਤਾ ਆ ਕਿ ਭਾਈ ਇਹਨੇ ਬਰਬਾਦੀ ਕਰਨੀ ਹੈ, ਬਹੁਤ ਸਾਰੇ ਨੁਕਸਾਨ ਹੁੰਦੇ ਆ। ਹਰ ਵਾਰੀ ਤੁਸੀਂ ਦੀਵਾਲੀ ਤੇ ਦੇਖ ਲਿਓ, ਉਹਨਾਂ ਦਿਨਾਂ ਦੇ ਨੇੜੇ ਤੇੜੇ ਦੁਸਹਿਰੇ ਤੋਂ ਪਹਿਲਾਂ ਹੀ ਜਿਹੜਾ ਫੈਕਟਰੀਆਂ ਦੇ ਵਿੱਚ ਧਮਾਕੇ ਹੁੰਦੇ ਆ, ਇੱਥੋਂ ਤੱਕ ਕਿ ਉੱਥੇ ਬੱਚੇ ਵੀ ਕੰਮ ਕਰਦੇ ਆ ਪਟਾਕੇ ਬਣਾਉਣ ਨੂੰ, ਨੁਕਸਾਨ ਹੁੰਦੇ, ਜਾਨਾਂ ਜਾਂਦੀਆਂ।
ਬਹੁਤ ਹੁੰਦੇ।
ਫਿਰ ਉਹਨਾਂ ਉਸ ਮੋਗੇ ਤੇ ਉੱਥੇ ਕਿਹਨੇ ਨੱਕਾ ਲਾਉਣਾ, ਉਹਨੂੰ ਕਿਹਨੇ ਬੰਦ ਕਰਨਾ?
ਇਹ ਜਦੋਂ ਆਪਾਂ ਖਰੀਦਣੇ ਵਾਲੇ ਹਟ ਜਾਂਗੇ ਜੀ, ਆਪਾਂ ਉਹਨਾਂ ਨਾਲ ਪੰਗਾ ਲੈਣ ਜੋਗੇ ਤਾਂ ਹੈ ਨਹੀਂ।
ਹਾਂ।
ਆਪਾਂ ਇਦੋਂ ਬਿਹਤਰ ਵੀ ਆਪਾਂ ਖਰੀਦਣੇ ਛੱਡ ਦੋ, ਆਪਾਂ ਚਲਾਉਣੇ ਛੱਡ ਦੋ। ਆਪਾਂ ਜੇ ਉਹਨਾਂ ਨਾਲੇ ਜਾ ਕੇ ਸਿੱਧਾ ਪੰਗਾ ਲਵਾਂਗੇ, ਉਹ ਉਨੀ ਜੋਗੀ ਆਪਣੀ ਪਹੁੰਚ ਹੈ ਨਹੀਂ।
ਨਹੀਂ, ਪਰ ਆਪਾਂ ਹੁਣ ਹੋਕਾ ਤਾਂ ਦੇ ਸਕਦੇ ਹਾਂ, ਰੌਲਾ ਤਾਂ ਪਾ ਸਕਦੇ ਹਾਂ ਕਿ ਭਾਈ ਇਹ ਬੰਦ ਕਰ ਦਿਓ ਉਹ, ਪਰ ਉਹ ਜੇ ਸਰਕਾਰ ਹੀ ਨਾ ਬੰਦ ਕਰੂਗੀ ਤੇ ਕੀ ਕਰਾਂਗੇ?
ਮੈਂ ਉਹੀ ਕਹਿੰਦਾ ਨਾ ਜੀ।
ਸਰਕਾਰ ਕੱਲ੍ਹ ਨੂੰ ਜੇਕਰ ਤੁਹਾਨੂੰ ਆਟਾ ਦਾਲਾਂ ਸਕੀਮਾਂ ਫ੍ਰੀ ਦੇ ਸਕਦੀ, ਕੱਲ੍ਹ ਨੂੰ ਸਾਡੇ ਨਿਆਣਿਆਂ ਨੂੰ ਪਟਾਕੇ ਨਾ ਫ੍ਰੀ ਦੇਣ ਲੱਗ ਪੈਣ, ਫੇਰ ਕਰਾਂਗੇ?
ਨਹੀਂ, ਇੰਨੀ ਸਰਕਾਰ ਨਹੀਂ, ਸਰਕਾਰ ਤਾਂ ਮੁਨਾਫਾ ਲੈਂਦੀ ਹੋਏ ਜੀ, ਇਹਨਾਂ ਤੋਂ ਸਰਕਾਰ ਕੋਲੋਂ ਨਹੀਂ ਪਾ ਕੇ ਦਿੰਦੀ ਆਪਾਂ ਨੂੰ, ਪਟਾਕਿਆਂ ਵਾਲਿਆਂ 'ਚ ਨਹੀਂ ਦਿੰਦੀ ਕੋਲੋਂ ਪਾ ਕੇ।
ਬਾਕੀ ਬਾਬਾ ਲੁਟਾ ਦੇਵੇ। ਨਹੀਂ, ਤੁਹਾਡੀਆਂ ਗੱਲਾਂ ਬੜੀਆਂ ਚੰਗੀਆਂ ਨੇ, ਸੱਚੀਆਂ ਨੇ, ਸਚਿਆਰੀਆਂ ਨੇ, ਕਿਉਂਕਿ ਅਸੀਂ ਆਪਣੇ ਬਾਬਤ ਸੋਚਿਆ ਨਹੀਂ।
ਨਹੀਂ ਜੀ, ਨਹੀਂ।
ਅਸੀਂ ਨਾ ਆਪਣੇ ਬਾਬਤ, ਨਾ ਦੂਸਰਿਆਂ ਦੇ ਬਾਬਤ, ਨਾ ਕੁਦਰਤ ਦੇ ਬਾਬਤ, ਨਾ ਸੱਭਿਆਚਾਰ ਦੇ, ਨਾ ਵਿਰਸੇ ਦੇ, ਨਾ ਵਿਰਾਸਤ ਦੇ, ਨਾ ਇਤਿਹਾਸ ਦੇ ਕਿਸੇ ਵੀ ਪੱਖ ਨੂੰ ਅਸੀਂ ਦੇਖਿਆ ਨਹੀਂ।
ਨਹੀਂ ਜੀ, ਨਹੀਂ।
ਅਸੀਂ ਤਾਂ ਅੰਨ੍ਹੇ ਵਾਹ ਐਵੇਂ ਹੀ ਖਾਮ ਖਾਈ ਪਤਾ ਨਹੀਂ ਕਿੱਥੋਂ ਕਿੱਥੋਂ ਇਹ ਜੋੜ ਲਈਆਂ। ਅੱਛਾ, ਤੁਹਾਡੇ ਇਸ ਕਹਿਣ ਦੇ, ਕਿਉਂਕਿ ਤੁਸੀਂ ਇੱਕ ਟੀਚਾ ਲੈ ਕੇ ਚੱਲੇ ਹੋ ਕਿ ਆਪਾਂ ਭਾਈ ਬੰਦ ਕਰਨਾ ਸਿਆਲਾਂ ਤੋਂ ਪਹਿਲਾਂ ਪਹਿਲਾਂ, ਕੋਈ ਮੰਨੇ ਵੀ ਆ ਪਰਿਵਾਰ ਇਦਾਂ ਦੇ ਕਿ ਜਿਹੜੇ ਪਹਿਲਾਂ ਪਟਾਕੇ ਚਲਾਉਣ ਦੇ ਲਈ ਹੋਣਗੇ ਤਿਆਰ ਕਿ ਭਾਈ ਅਸੀਂ ਵਿਆਹ ਦੇ ਵਿੱਚ ਪਟਾਕੇ ਚਲਾਉਣੇ ਆ, ਤੁਸੀਂ ਕਿਹਾ ਹੋਵੇ, ਫਿਰ ਉਹ ਕਹਿਣ ਨਹੀਂ ਯਾਰ ਸਰਪੰਚ ਸਾਹਿਬ ਕਹਿੰਦੇ ਆ ਵੀ ਰਹਿਣ ਦਿਓ, ਤੇ ਜਾਂ ਕੋਈ ਪਲੈਨਿੰਗ ਆ ਕਿ ਯਾਰ ਪੰਚਾਇਤ ਵਿੱਚ ਇੱਕ ਮਤਾ ਪਾ ਕੇ ਸਾਰੇ ਘਰਾਂ ਦੇ ਵਿੱਚ ਵੰਡ ਦਈਏ ਕਿ ਭਾਈ ਇਹ ਕੰਮ ਬੰਦ ਕਰ ਦਿਓ?
ਪਲੈਨਿੰਗ ਤਾਂ ਜੀ ਹਜੇ ਮੈਂ ਸਾਡੇ ਮੈਂਬਰਾਂ ਨਾਲ ਸਲਾਹ ਕਰਨੀ ਆ।
ਹਾਂ।
ਤੇ ਇੱਕ ਸਾਡੇ 6 ਤਰੀਕ ਦਾ ਵਿਆਹ ਆ ਰਿਹਾ।
ਅੱਛਾ।
ਕੋਸ਼ਿਸ਼ ਉੱਥੋਂ ਕਰਾਂਗੇ, ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ।
ਚੰਗੀ ਗੱਲ ਹੈ।
ਬਈ ਪਟਾਕੇ ਨਾ ਚਲਾਉਣ ਤੇ ਕੁਛ ਨਾ ਕੁਛ ਉਹਨਾਂ ਨੂੰ ਅਸੀਂ ਕੋਈ ਦੇਣਾ ਲੈਣਾ ਕੁਛ ਨਹੀਂ ਹੁੰਦਾ ਇਹਦੇ ਵਿੱਚ ਇੱਕ, ਹਾਲਾਂਕਿ ਹੋ ਸਕਦਾ ਵੀ ਉਸ ਪਰਿਵਾਰ ਦਾ ਬੰਦ ਕਰਨ ਦੇ ਵਿੱਚ ਨਾਂ ਵੱਧ ਹੋ ਜਾਊਗਾ, ਯੋਗ ਕਿ ਉਹ ਪਹਿਲ ਉਹਨਾਂ ਤੋਂ ਹੋ ਜਾਊਗੀ।
ਕਿਉਂਕਿ ਮਿਸਾਲ ਬਣਨਾ।
ਮਿਸਾਲ ਬਣਨਾ।
ਹਾਂ।
ਇਸ ਕਰਕੇ ਉਹਨਾਂ ਨੂੰ ਪਹਿਲਾਂ ਬੇਨਤੀ ਕਰਾਂਗੇ ਵੀ ਇਹ ਤਰ੍ਹਾਂ ਦੇ ਕੰਮ ਨਾ ਕਰੋ।
ਚੰਗੀ ਗੱਲ ਹੈ, ਇਹ ਚੰਗੀ ਸੋਚ ਹੈ। ਤੇ ਬਾਕੀ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਪੰਚਾਇਤਾਂ ਆ, ਬਾਕੀ ਸਾਡੇ ਪੰਚ ਸਰਪੰਚ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਸਾਡੇ ਨੇੜੇ ਤੇੜੇ ਦੇ ਪੰਚ ਸਰਪੰਚ ਆ, ਅਸੀਂ ਸਾਰੇ ਨਹੀਂ ਚਲੋ ਆਪਣੇ, ਹਾਂ, ਵੈਸੇ ਤਾਂ ਵੈਸੇ ਸਾਰੇ ਹੀ ਨੇ।
ਨੇੜੇ ਤੇੜੇ ਕਿਉਂ, ਸਾਰੇ ਪੰਜਾਬ ਦੇ ਹੀ ਹੋਣ। ਸਾਰੇ ਹੀ ਆ।
ਉਹ ਆਪਣੀ ਤਾਂ ਸੁੱਖ ਨਾਲ ਜਾਣ ਪਛਾਣ ਬਹੁਤ ਦੂਰ ਤੱਕ ਹੋਈ ਹੋਈ ਆ, ਜਾਣ ਪਛਾਣ ਬਥੇਰੀ ਆ।
ਹਾਂਜੀ।
ਸੁਨੇਹਾ ਤਾਂ ਹਰੇਕ ਤੱਕ ਹੀ ਪਹੁੰਚਣਾ ਵਾ ਇਹ। ਹਰੇਕ ਨੂੰ ਹੀ ਕਹਾਂਗੇ, ਕਿਉਂਕਿ ਆਪਾਂ ਇੱਕ ਮੁੱਦਾ ਇਹ ਤੋਰ ਲਿਆ, ਇਹਨੂੰ ਸਿਰੇ ਚਾੜ੍ਹਨ ਲਈ ਤਾਂ ਸਾਰਿਆਂ ਦਾ ਸਹਿਯੋਗ ਚਾਹੀਦਾ, ਨਾ ਕਿ ਇਕੱਲੇ ਸਰਪੰਚਾਂ ਦਾ, ਪੰਚਾਂ ਦਾ ਨਹੀਂ।
ਬਿਲਕੁਲ।
ਜਿਹੜਾ ਵੀ ਇਸ ਚੀਜ਼ ਨੂੰ ਕੋਈ ਗੰਭੀਰਤਾ ਨਾਲ ਲੈਂਦਾ, ਉਸ ਹਰੇਕ ਦਾ ਹੀ ਇਹ ਬਣਦਾ ਵਾ, ਫਰਜ਼ ਬਣਦਾ ਜੀ ਇਹ।
ਫਰਜ਼ ਬਣਦਾ। ਬਿਲਕੁਲ, ਬਿਲਕੁਲ। ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਕ ਚੰਗੀ ਸੋਚ ਲੈ ਕੇ ਚੱਲ ਰਹੇ ਹੋ। ਔਰ ਬਾਕੀ ਵੀ ਅਸੀਂ ਸਾਡੇ ਪੰਜਾਬ ਦੇ ਜਿੰਨੇ ਵੀ ਪੰਚ ਸਰਪੰਚ ਹੈਗੇ ਆ, ਬਹੁਤ ਬਹੁਤ ਸਾਰੇ ਨੌਜਵਾਨ ਵੀ ਮੁੰਡੇ ਹੋਣਗੇ, ਕੁੜੀਆਂ ਵੀ ਹੈਗੀਆਂ ਸਰਪੰਚ। ਬੇਨਤੀ ਹੈ ਸਾਰਿਆਂ ਦੇ ਅੱਗੇ ਕਿ ਆਪਾਂ ਇੱਕ ਨਵਾਂ ਪੰਜਾਬ ਸਿਰਜਣ ਦੇ ਲਈ ਕਿ ਜਿਸ ਦੇ ਵਿੱਚ ਵਾਤਾਵਰਨ ਸੋਹਣਾ ਹੋਵੇ, ਖੂਬਸੂਰਤ ਹੋਵੇ, ਇਹਨਾਂ ਪਟਾਕਿਆਂ ਦੇ ਉੱਪਰ ਅਜਾਈਂ ਐਵੇਂ ਫਜ਼ੂਲ ਪੈਸੇ ਖਰਚਣ ਦੇ ਨਾਲੋਂ ਚੰਗਾ ਕਿ ਆਪਾਂ ਇਸ ਪ੍ਰਥਾ ਦੇ ਉੱਪਰ ਰੋਕ ਲਗਾਈਏ। ਬਹੁਤ ਸਾਰੇ ਹਾਦਸੇ ਵੀ ਹੋਏ ਆ ਵਿਆਹਾਂ ਸ਼ਾਦੀਆਂ ਦੇ ਵਿੱਚ, ਪਟਾਕੇ ਚਲਾਉਣ ਦੇ ਨਾਲ ਅੱਗਾਂ ਵੀ ਲੱਗੀਆਂ, ਪੈਲਸ ਵੀ ਸੜ ਕੇ ਸਵਾਹ ਹੋਏ ਆ। ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਪੰਚਾਇਤੀ ਪੱਧਰ ਤੇ ਆਪਣੇ ਪਿੰਡਾਂ ਨੂੰ ਸਮਝਾਉਂਦਿਆਂ ਹੋਇਆਂ ਕੋਈ ਮਤਾ ਪਾ ਕੇ, ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਓਪਨਲੀ ਇਜਲਾਸ ਰੱਖੇ ਜਾਣ, ਇਸ ਬਾਬਤ ਗੱਲਾਂ ਕੀਤੀਆਂ ਜਾਣ, ਤਾਂ ਕਿ ਇਹ ਜੋ ਦੀਵਾਲੀ ਤੇ ਦੁਸਹਿਰੇ ਤੇ ਵਿਆਹਾਂ ਸ਼ਾਦੀਆਂ ਤੇ ਖੁਸ਼ੀਆਂ ਦੇ ਮੌਕਿਆਂ ਦੇ ਉੱਪਰ, ਗੁਰਪੁਰਬਾਂ ਦੇ ਉੱਪਰ ਇਹ ਜੋ ਪਟਾਕੇ ਚਲਾਉਣ ਦੀ ਪ੍ਰਥਾ ਜਿਹੜੀ ਹੈ, ਇਹ ਕੁਪ੍ਰਥਾ ਹੈ। ਜੇਕਰ ਅਸੀਂ ਇਹ ਚਲਾ ਲਈ ਆ ਤੇ ਇਹਨੂੰ ਆਪਾਂ ਰੋਕ ਲਈਏ ਤਾਂ ਕਿ ਸਾਡਾ ਵਾਤਾਵਰਨ ਸਾਡੇ ਜੀਣ ਜੋਗਾ ਬਣਿਆ ਰਵੇ। ਤੁਸੀਂ ਸਾਡੀ ਗੱਲਬਾਤ ਵਿੱਚ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Live Punjabi TV.